ਮਾਲਕ ਨੇ ਬ੍ਰਦਰ ਨੂੰ ਬਾਹਰ ਬੁਲਾਇਆ ਵੀ ਜਦੋਂ ਗ- ਗੱਲ ਸੁਣਨ। ਬ੍ਰਦਰ ਆਪਣਾ ਉਹਦੇ ਗੱਲ ਸੁਣਨ ਗਿਆ, ਗੱਲ ਸੁਣ ਜਦੋਂ ਨਿਕਲਿਆ ਆਪਣੀ ਦੁਕਾਨ ਤੋਂ ਬਾਹਰ, ਉਦੋਂ ਹੀ ਉਸ ਬੰਦੇ ਨੇ ਉਹਨਾਂ ਨੂੰ ਇਸ਼ਾਰਾ ਕਰਤਾ ਤੇ ਇਹਦੇ ਉਹ ਗਲ ਪੈ ਗਏ।
ਇੱਕ ਦੇ ਹੱਥ 'ਚ ਡਾਂਗ ਸੀ, ਇੱਕ ਦੇ ਹੱਥ ਫੈਕਟਰੀ ਦੀ ਹੀ ਐਡੀ ਮੋਟੀ ਰਾਡ ਸੀ, ਜਿਸ ਦਾ ਤਕਰੀਬਨ ਵੇਜ ਤੀਹ ਵਜਨ ਤੀਹ ਤੋਂ ਬੱਤੀ ਕਿਲੋ ਦੇ ਪਲੱਸ ਸੀ ਵਜਨ। ਉਹ ਰਾਡ ਇਹਦੇ ਮੁੰਡੇ ਸਿਰ 'ਚ ਵੱਜੀ, ਨਾਲ ਦੀ ਨਾਲੇ ਮੁੰਡਾ ਉੱਥੇ ਗਿਰ ਗਿਆ।
ਇਹ ਨੌਜਵਾਨ ਵੀਰ ਹੈ, ਇਸ ਦੀ ਕੁੱਟਮਾਰ ਪ੍ਰਵਾਸੀਆਂ ਦੇ ਵੱਲੋਂ ਕੀਤੀ ਗਈ ਹੈ। ਜਦੋਂ ਗਲ ਪੈ ਜਾਂਦੇ ਨੇ ਫਿਰ ਅ, ਮਤਲਬ ਇੰਨੀਆਂ ਸੱਟਾਂ ਮਾਰ ਦੇਣ ਦੇ ਮਤਲਬ ਕਿ- ਕਿਵੇਂ ਸੰਭਵ ਹੋਇਆ ਹੈ? ਤੁਸੀਂ ਮੌਕੇ ਤੇ ਮੌਜੂਦ ਨਹੀਂ ਸੀ ਉੱਥੇ ਦੁਕਾਨ ਤੋਂ?
ਮਾਲਕ ਇਹਦਾ ਨੇ ਟਰਬਨ ਪੱਗ ਬੰਨੀ ਹੋਈ ਸੀ, ਪਰਨਾ ਕਹ ਲਓ ਜੋ ਮਰਜ਼ੀ, ਉਹਦੇ ਕਰਕੇ ਬਚਾਅ ਹੋ ਗਿਆ। ਨਹੀਂ ਜੇ ਉਹ ਨਾ ਬੰਨਿਆ ਹੁੰਦਾ ਫਿਰ ਤੇ।
ਹੂੰ
ਚਾਰ ਭਈਏ ਜਾ ਕੇ ਮੈਂ ਰਾਜਲੇ ਪਿੰਡ ਦੇ ਕੋਲੋਂ ਜਾ ਕੇ ਫੜੇ ਨੇ।
ਨਹੀਂ, ਭੱਜ ਗਏ ਸੀ ਉਹ ਮੌਕੇ ਤੋਂ?
ਬਾਣੀ ਨੇ ਖੁਦ ਪਵਾਏ ਨੇ, ਭਜਾਏ ਨੇ, ਬੈਗ ਚੁਕਾ ਤੇ ਕਹਿੰਦੇ ਵੀ ਜਾਓ ਤੁਸੀਂ।
ਧਮਕੀ ਕੀ ਦੇ ਕੇ ਗਏ ਸੀ ਉਹ?
ਵੀ ਕੋਈ ਗੱਲ ਨਹੀਂ, ਅੱਜ ਤੂੰ ਬਚ ਗਿਆ, ਵੀ ਅਗਲੀ ਅਗਲੀ ਵਾਰ ਨਹੀਂ ਬਚਣਾ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅ, ਪਿਛਲੇ ਦਿਨਾਂ ਤੋਂ ਆਪਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਦੁਆਰਾ ਅਜਿਹੀਆਂ ਘਟਨਾਵਾਂ ਦੇ ਬਾਰੇ ਸੁਣ ਰਹੇ ਹਾਂ ਕਿ ਜਿਹੜੀਆਂ ਪਹਿਲਾਂ ਨਹੀਂ ਸੀ ਸੁਣਨ ਵਿੱਚ ਆਉਂਦੀਆਂ। ਹੁਣ ਐਵੇਂ ਲੱਗਣ ਲੱਗ ਪਿਆ ਕਿ ਪ੍ਰਵਾਸੀਆਂ ਦੇ ਉੱਤੇ ਜਿਵੇਂ ਕਿਸੇ ਦਾ ਹੱਥ ਹੁੰਦਾ ਹੈ, ਉਹਨਾਂ ਦੇ ਸਿਰ ਤੇ ਕਿਸੇ ਦਾ ਹੱਥ ਹੁੰਦਾ ਹੈ, ਜਿਵੇਂ ਕੋਈ ਉਹਨਾਂ ਨੂੰ ਕਹਿ ਰਿਹਾ ਹੋਵੇ ਕਿ ਕੋਈ ਨਾ ਪੁੱਤ, ਤੂੰ ਜੋ ਮਰਜ਼ੀ ਕਰ, ਮੈਂ ਤੇਰੇ ਪਿੱਛੇ ਖੜ੍ਹਾ। ਇਸ ਕਦਰ ਬੇਖੌਫ ਹੋ ਕੇ ਪ੍ਰਵਾਸੀ ਨੇ ਜਿਹੜੇ ਪੰਜਾਬ ਦੇ ਵਿੱਚ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਬੇਸ਼ੱਕ ਉਹ ਕੁਕਰਮ ਦੀਆਂ ਘਟਨਾਵਾਂ ਹੋਣ ਜਾਂ ਫਿਰ ਪੰਜਾਬ ਦੇ ਵਿੱਚ ਹੀ ਪੰਜਾਬੀ ਨੌਜਵਾਨਾਂ ਦੀ ਕੁੱਟਮਾਰ ਦੀਆਂ ਘਟਨਾਵਾਂ। ਤਾਜ਼ਾ ਮਾਮਲਾ ਸਮਾਣੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਵੀਰ ਹੈ, ਇਸ ਦੀ ਕੁੱਟਮਾਰ ਪ੍ਰਵਾਸੀਆਂ ਦੇ ਵੱਲੋਂ ਕੀਤੀ ਗਈ ਹੈ ਤੇ ਇੰਨੀ ਬੁਰੀ ਤਰ੍ਹਾਂ ਕੁੱਟਿਆ ਗਿਆ ਹੈ ਕਿ ਇਹ ਵੀਰ ਇਸ ਟਾਈਮ ਗੰਭੀਰ ਹਾਲਤ ਦੇ ਵਿੱਚ ਹੈ। ਹਸਪੀਟਲ ਤੋਂ ਅੱਜ ਹੀ ਛੁੱਟੀ ਮਿਲੀ ਹੈ ਇਸ ਵੀਰ ਨੂੰ ਤੇ ਅੱਜ ਹੀ ਘਰ ਆਇਆ ਹੈ। ਸੋ ਮੇਰੇ ਨਾਲ ਇਸ ਵੀਰ ਦੇ ਭਰਾ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਘਟਨਾ ਵਾਪਰੀ ਹੈ, ਕਿਉਂ ਲੜਾਈ ਹੋਈ ਹੈ, ਕਿਉਂ ਕੁੱਟਮਾਰ ਕੀਤੀ ਗਈ ਹੈ ਪ੍ਰਵਾਸੀਆਂ ਦੇ ਵੱਲੋਂ ਬਾਈ ਦੀ?
ਇਹ ਨਾ ਵੀਰੇ ਛੋਟਾ ਬ੍ਰਦਰ ਆਪਣਾ ਤੇ ਕਰਿਆਨਾ ਸ਼ੋਪ ਕਰਦਾ ਆਪਣੇ ਲਈ ਰੋਡ ਦੇ ਉੱਪਰ ਹੀ, ਮਾਰਕੀਟ ਗੁਰਦੁਆਰਾ ਸਾਹਿਬ ਦੇ ਕੋਲ, ਤੇ ਤਕਰੀਬਨ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਵਾਲਾ ਲੈਣਾ ਸੀਗਾ ਬੰਦਿਆਂ ਤੋਂ,
ਹੂੰ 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 ਪ੍ਰਵਾਸੀਆਂ ਤੋਂ?
ਪ੍ਰਵਾਸੀਆਂ ਤੋਂ, ਹਾਂਜੀ। ਤੇ ਇਹਨਾਂ ਤਿੰਨ ਚਾਰ ਵਾਰ ਉਹਨਾਂ ਨੇ ਪੁੱਛਿਆ ਵੀ, ਉਹ ਕਹਿੰਦੇ ਅੱਜ ਦੇਣੇ ਆ, ਕੱਲ੍ਹ ਦਿੰਦੇ ਆ, ਇੱਦਾਂ ਕਰਕੇ।
ਅੱਛਾ। ਹੂੰ
ਤੇ ਕੱਲ੍ਹ ਵੀ ਪਰਸੋਂ ਜਦੋਂ ਹੋਈ ਹੈ ਵਾਰਦਾਤ, ਤੇ ਇਹਨਾਂ ਨੇ ਇਹਨੇ ਪੁੱਛਿਆ ਉਹਨੂੰ ਪਹਿਲਾਂ ਵੀ ਪੈਸੇ, ਉਹ ਕਹਿੰਦੇ ਵੀ ਅਸੀਂ ਫੈਕਟਰੀ ਜਾ ਕੇ ਤੁਹਾਨੂੰ ਲਿਆ ਦਿੰਦੇ ਹਾਂ ਪੈਸੇ।
ਹੂੰ ਅੱਛਾ, ਮਤਲਬ ਫਿਰ ਅ, ਨੇੜੇ ਕੋਈ ਫੈਕਟਰੀ ਹੈ ਇਹਨਾਂ ਦੀ ਕਰਿਆਨਾ ਸ਼ਾਪ ਦੀ, ਉੱਥੇ ਕੰਮ ਕਰਦੇ ਨੇ ਇਹ?
ਹਾਂਜੀ ਹਾਂ, ਉਹ ਹਾਂਜੀ, ਜਿੱਥੇ ਉੱਥੇ ਕੰਮ ਕਰਦੇ ਨੇ।
ਹੂੰ
ਫੈਕਟਰੀ ਤੋਂ ਆਪਣਾ ਗਏ ਨੇ ਜਦੋਂ, ਚਲੋ ਇਹ ਆਪਣੀ ਦੁਕਾਨ 'ਚ ਬਹਿ ਗਏ ਅੰਦਰ, ਅਸੀਂ ਆਪਣੇ ਕੰਮ ਕਰਨ ਲੱਗ ਗਏ, ਮੇਰਾ ਨਾਲ ਸਰਵਿਸ ਸਟੇਸ਼ਨ ਆ।
ਹੂੰ ਹੂੰ
ਅਤੇ ਜਦੋਂ ਆਏ ਨੇ ਉਸ ਤੋਂ ਬਾਅਦ ਜਿਹੜਾ ਵਾ ਆਪਣਾ ਜਿੱਥੇ ਜਾਂ ਜਿਹੜੀ ਫੈਕਟਰੀ 'ਚ ਕੰਮ ਕਰਦੇ ਨੇ ਮਾਲਕ ਏ, ਮਾਲਕ ਨੇ ਆ ਕੇ ਇਹਨੂੰ ਬਾਹਰ ਬੁਲਾਇਆ ਬ੍ਰਦਰ ਨੂੰ ਵੀ ਆ ਕੇ ਕੋਲ ਗੱਲ ਸੁਣੀ ਜਾਂ ਕਿੱਦਾਂ ਵੀ।
ਹੂੰ
ਉਹਨੇ ਇਹਨੇ ਉਹਦਾ ਇਸ਼ਾਰਾ ਸੁਣ ਕੇ
ਨਹੀਂ, ਜਦੋਂ ਇਹਨਾਂ ਨੇ ਮਤਲਬ ਅ, ਪੈਸੇ ਲੈਣੇ ਸੀ ਤਾਂ ਉਹ ਇਹਨਾਂ ਦੇ ਕੋਲੇ ਅ, ਪੈਸੇ ਦੇਣ ਆਏ ਸੀ ਜਾਂ ਕੋਈ ਸੌਦਾ ਪੱਤਾ ਲੈਣ ਆਏ ਸੀ?
ਪਹਿਲਾਂ ਆਏ ਸੀਗੇ, ਵੀਹ ਮਿੰਟ ਪਹਿਲਾਂ ਆਏ ਸੀਗੇ ਉਸ ਤੋਂ ਵਾਰਦਾਤ ਤੋਂ ਪਹਿਲਾਂ ਵੀਹ ਪੱਚੀ ਮਿੰਟ।
ਅੱਛਾ।
ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਅਸੀਂ ਪੇਮੈਂਟ ਲਿਆ ਕੇ ਤੁਹਾਨੂੰ ਦੇ ਦਿੰਦੇ ਹਾਂ ਦੁਕਾਨ ਦੇ ਉੱਤੇ।
ਹੂੰ
ਅਤੇ ਉਸ ਤੋਂ ਬਾਅਦ ਉਹਦਾ ਮਾਲਕ ਆ ਗਿਆ ਦੁਕਾਨ 'ਤੇ।
ਹੂੰ
ਮਾਲਕ ਨੇ ਬ੍ਰਦਰ ਨੂੰ ਬਾਹਰ ਬੁਲਾਇਆ ਵੀ ਜਦੋਂ ਵੀ ਗ- ਗੱਲ ਸੁਣੋ ਜਾਂ ਕਿੱਦਾਂ ਵੀ ਕਹੋ।
ਗੱਡੀ ਦੇ ਵਿੱਚੋਂ ਇਸ਼ਾਰਾ ਕੀਤਾ।
ਹਾਂਜੀ, ਗੱਡੀ ਸੀ, ਗੱਡੀ 'ਚੋਂ ਇਸ਼ਾਰਾ ਕੀਤਾ।
ਹੂੰ
ਬ੍ਰਦਰ ਆਪਣਾ ਉਹਤੇ ਗੱਲ ਸੁਣਨ ਗਿਆ, ਗੱਲ ਸੁਣ ਜਦੋਂ ਨਿਕਲਿਆ ਆਪਣੀ ਦੁਕਾਨ ਤੋਂ ਬਾਹਰ, ਉਦੋਂ ਹੀ ਉਸ ਬੰਦੇ ਨੇ ਉਹਨਾਂ ਨੂੰ ਇਸ਼ਾਰਾ ਕਰਤਾ ਅਤੇ ਇਹਦੇ ਉਹ ਗਲ ਪੈ ਗਏ। ਪ੍ਰਵਾਸੀ
ਅੱਛਾ, ਮਤਲਬ ਅ, ਅ, ਮਾਲਕ ਸੀ ਜਿਹੜਾ ਉਹ ਵੀ ਇਸ ਗੱਲ ਦੇ ਵਿੱਚ ਮੌਜੂਦ ਸੀ ਕਿ ਹਾਂ ਕਿ ਇਸ ਦੀ ਅ, ਕੁੱਟਮਾਰ ਕਰੋ ਜਾਂ ਜੋ ਮਰਜ਼ੀ ਕਰੋ, ਮਤਲਬ ਮਾਲਕ ਦਾ ਹੱਥ ਸੀ ਇਸ।
ਮੌਜੂਦ ਸੀ, ਮੌਜੂਦ ਸੀ। ਹਾਂਜੀ, ਹੱਥ ਸੀਗਾ। ਉਹਨਾਂ ਨੇ ਇਸ਼ਾਰਾ ਕਰਨ ਤੋਂ ਬਾਅਦ ਹੀ ਬ੍ਰਦਰ ਦੇ ਗਲ ਪਏ ਨੇ ਪ੍ਰਵਾਸੀ।
ਬਾਈ ਜੀ, ਜਦੋਂ ਗਲ ਪੈ ਜਾਂਦੇ ਨੇ ਫਿਰ ਅ, ਮਤਲਬ ਇੰਨੀਆਂ ਸੱਟਾਂ ਮਾਰ ਦੇਣ ਦੇ ਮ- ਮਤਲਬ ਕਿ- ਕਿਵੇਂ ਸੰਭਵ ਹੋਇਆ ਹੈ? ਤੁਸੀਂ ਮੌਕੇ ਤੇ ਮੌਜੂਦ ਨਹੀਂ ਸੀ ਉੱਥੇ ਦੁਕਾਨ ਤੁਸੀਂ ਕਹਿ ਰਹੇ ਹੋ?
ਮਾਲਕ ਤੋਂ ਬਗੈਰ ਮਾਲਕ ਦੀ ਤੋਂ ਨਹੀਂ ਹੋ ਸਕਦਾ ਜੀ। ਕਿੱਦਾਂ ਪ੍ਰਵਾਸੀ ਕਿੱਦਾਂ ਕਰ ਦੇਣਗੇ ਮਾਲਕ ਦੀ ਸ਼ਹਿ ਤੋਂ ਬਗੈਰ?
ਨਹੀਂ, ਅ, ਜਿਵੇਂ ਅ,
ਖੁਦ ਮਾਲਕ ਨੂੰ ਪਤਾ ਲੱਗਿਆ ਤਾਂ ਹੀ ਉਹਨਾਂ ਨੇ ਫੋਨ ਕੀਤਾ ਹੋਵੇਗਾ ਉਹਨੂੰ ਮਾਲਕ ਨੂੰ ਵੀ ਹਾਂਜੀ ਆਹ ਗੱਲ ਹੋਈ ਜਾਂ ਕੀ ਸਿਸਟਮ ਹੈ, ਜਾਂ ਆਪਾਂ ਪੈਸੇ ਦੇਣੇ ਆ, ਜਾਂ ਜੇ ਦੇਣ ਆਇਆ ਹੁੰਦਾ ਫਿਰ ਇਹ ਝਗੜਾ ਹੀ ਨਾ ਹੁੰਦਾ।
ਹੂੰ ਹੂੰ
ਜੇ ਪੈਸੇ ਦੇਣੇ ਹੁੰਦੇ ਫਿਰ ਝਗੜਾ ਹੀ ਨਾ ਹੁੰਦਾ।
ਹੂੰ ਅੱਛਾ, ਮਾਲਕ ਨੇ ਪਹਿਲਾਂ ਇਹਨਾਂ- ਅ, ਇਸ਼ਾਰਾ ਕੀਤਾ ਇਹਨਾਂ ਨੂੰ ਕੋਲੇ ਆਉਣ ਦਾ ਤੇ ਉਸ ਤੋਂ ਬਾਅਦ ਜਿਹੜਾ ਅ, ਪ੍ਰਵਾਸੀਆਂ ਨੇ ਇਹ ਬਾਈ ਦੇ ਉੱਤੇ ਹਮਲਾ ਕਰ ਦਿੱਤਾ।
ਹਾਂਜੀ, ਹਮਲਾ ਕਰਤਾ ਅਤੇ ਉਸ ਤੋਂ ਬਾਅਦ ਮਾਲਕ ਵੀ ਫਰਾਰ ਹੋ ਗਿਆ ਅਤੇ ਜਿਹੜੇ ਪ੍ਰਵਾਸੀ ਸੀਗੇ ਉਹ ਵੀ ਫਰਾਰ ਹੋ ਗਏ ਮੌਕੇ ਤੋਂ।
ਹੂੰ ਅੱਛਾ, ਅ, ਕਿੰਨੇ ਕੁ ਬੰਦੇ ਸੀ ਉਹ ਪ੍ਰਵਾਸੀ ਜਿਹੜੇ?
ਹਾਂਜੀ, ਤਕਰੀਬਨ ਦਸ ਤੋਂ ਪਲੱਸ ਸੀਗੇ ਬੰਦੇ ਉਹ।
ਅੱਛਾ, ਦਸ ਬਾਰਾਂ ਜਣੇ ਮਤਲਬ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂ, ਦਸ ਬਾਰਾਂ ਜਣੇ ਸੀਗੇ।
ਤੇ ਬਾਈ ਅ, ਜਦੋਂ ਇਹ ਅ, ਬਾਈ ਹੋਰੀ ਮਾਲਕ ਕੋਲੇ ਗੱਲਬਾਤ ਕਰਨ ਜਾਂਦੇ ਨੇ ਤਾਂ ਉਹ ਅ, ਹੱਥੋਂ ਪਾਈ ਹੋਏ ਪਹਿਲਾਂ ਜਾਂ ਫਿਰ ਇੱਕਦਮ ਹੀ ਉਹਨਾਂ ਨੇ ਹਮਲਾ ਹੀ ਕਰਤਾ ਸਿੱਧਾ?
ਪਹਿਲਾਂ ਗੱਲ ਹੋਈ ਹੈ ਉਸ ਤੋਂ ਵੀਹ ਮਿੰਟ ਪਹਿਲਾਂ, ਹਮਲੇ ਤੋਂ ਪਹਿਲਾਂ, ਵੀ ਅਸੀਂ ਜਾ ਰਹੇ ਹਾਂ, ਤੁਹਾਨੂੰ ਪੈਸੇ ਲੈ ਕੇ ਆਪਾਂ ਦੇ ਦਿੰਦੇ ਹਾਂ।
ਹੂੰ ਹੂੰ
ਆਪਾਂ ਨੂੰ ਨਹੀਂ ਪਤਾ ਵੀ ਉਹਨਾਂ ਨੇ ਕੀ ਗੱਲ ਮਾਲਕ ਨਾਲ ਹੋਈ ਜਾਂ ਕਿਵੇਂ ਹੋਈ ਹੈ।
ਹੂੰ ਹੂੰ
ਉਸ ਤੋਂ ਬਾਅਦ ਮਾਲਕ ਵੀ ਆ ਗਿਆ। ਮਾਲਕ ਦੇ ਆਉਣ ਤੋਂ ਬਾਅਦ ਹੀ ਬੰਦੇ ਖੜ੍ਹੇ ਸਨ ਪਹਿਲਾਂ ਆ ਕੇ ਉਹ ਮਾਰਕੀਟ ਦੇ ਵਿੱਚ।
ਅੱਛਾ। ਹੂੰ
ਜਦੋਂ ਮਾਲਕ ਨੇ ਇਸ਼ਾਰਾ ਕਰਨ ਤੋਂ ਬਾਅਦ ਹੀ ਬ੍ਰਦਰ ਦੇ ਗਲ ਪਏ ਨੇ ਬੰਦੇ। ਹਾਂਜੀ,
ਅ, ਜਿਸ ਤਰ੍ਹਾਂ ਸੱਟਾਂ ਲੱਗੀਆਂ ਨੇ ਬਾਈ ਹੋਰਾਂ ਲੱਗ ਰਹੇ ਨੇ ਕਿ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ, ਹਸਪੀਟਲ ਦੇ ਵਿੱਚ ਵੀ ਗਏ ਨੇ, ਕਿੰਨੀ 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 ਕੁ ਸੱਟ ਲੱਗੀ ਹੋਈ ਹੈ?
ਸੱਟ ਜੀ ਤਕਰੀਬਨ ਸਿਰ 'ਚ ਲੱਗੇ ਨੇ ਦਸ ਅੱਠ ਤੋਂ ਦਸ ਦੇ ਕਰੀਬ ਸਟੀਚਿੰਗ ਨੇ ਸਿਰ ਦੇ ਵਿੱਚ, ਬੈਕ 'ਤੇ ਲੱਗ ਲੱਗੀ ਆ, ਆਹ ਮੋਢੇ 'ਤੇ ਆ ਜੀ ਇੱਦਾਂ।
ਅੱਛਾ। ਅੱਛਾ। ਹੂੰ
ਯਾਨੀ ਕਿ ਉਹਨਾਂ ਨੇ ਆਪਣੇ ਵੱਲੋਂ ਤਾਂ ਜਾਂਦੇ ਹੋਏ ਧਮਕੀ ਵੀ ਦੇ ਕੇ ਗਏ ਨੇ ਵੀ ਕੋਈ ਗੱਲ ਨਹੀਂ ਵੀ ਤੂੰ ਇਹਦਾ ਨਾ ਟਰਬਨ ਪੱਗ ਬੰਨੀ ਹੋਈ ਸੀ, ਪਰਨਾ ਕਹਿ ਲਓ ਜੋ ਮਰਜ਼ੀ, ਉਹਦੇ ਕਰਕੇ ਬਚਾਅ ਹੋ ਗਿਆ।
ਹੂੰ ਹੂੰ
ਨਹੀਂ ਜੇ ਉਹ ਨਾ ਬੰਨਿਆ ਹੁੰਦਾ ਫਿਰ ਤੇ ਮੁਸ਼ਕਲ ਸੀਗਾ।
ਹੂੰ ਕੀ ਧਮਕੀ ਕੀ ਦੇ ਕੇ ਗਏ ਸੀ ਉਹ?
ਵੀ ਕੋਈ ਗੱਲ ਨਹੀਂ, ਅੱਜ ਤੂੰ ਬਚ ਗਿਆ, ਵੀ ਅਗ ਅਗਲੀ ਵਾਰ ਨਹੀਂ ਬਚਦਾ।
ਅੱਛਾ, ਇਹ ਗੱਲ ਕਹਿ ਕੇ ਗਏ ਨੇ।
ਹਾਂਜੀ, ਇਹ ਗੱਲ ਕਹਿ ਕੇ ਗਏ ਨੇ ਮਾਲਕ ਦੀ ਹਾਜ਼ਰੀ ਦੇ ਵਿੱਚ।
ਤੇ ਬਾਈ ਅ, ਉਹਨਾਂ ਕੋਲੇ ਕੋਈ ਹਥਿਆਰ ਵੀ ਸੀ?
ਰੋਡਾਂ ਵਗੈਰਾ ਸੀਗੇ ਉਹਨਾਂ ਕੋਲ ਅਤੇ ਜਿੱਦਾਂ ਕਿਰਚ ਕਹਿ ਲਓ ਆਪਣਾ ਹੁੰਦੇ ਨਹੀਂ ਉਹ ਗੜਾਸਾ ਟਾਈਪ, ਉਹ ਵੀ ਹੈਗੇ ਸੀਗੇ ਉਹਨਾਂ ਕੋਲ।
ਹੂੰ ਹੂੰ ਉਹ ਵੀ ਲੈ ਕੇ ਆਏ ਸੀ।
ਹਾਂਜੀ, ਉਹ ਵੀ ਲੈ ਕੇ ਆਏ ਸੀ।
ਇਹਦਾ ਮਤਲਬ ਕਿ ਉਹ ਅ, ਇਹਨਾਂ ਨੂੰ ਤਕਰੀਬਨ ਹਮਲਾ ਕਰਨ ਦੀ ਹੀ ਇ- ਇਰਾਦੇ ਨਾਲ ਆਏ ਸੀ।
ਯਾਨੀ ਕਿ ਉਹ ਮੇਰਾ ਹਾਂ ਉਸੇ ਨੀਤ ਨਾਲ ਆਇਆ ਅਤੇ ਮਿੱਥ ਕੇ ਆਏ ਸਾਨੂੰ।
ਅੱਛਾ, ਮਤਲਬ ਪੈਸੇ ਦੇਣ ਦਾ ਉਹਨਾਂ ਦਾ ਇਰਾਦਾ ਹੈ ਨਹੀਂ ਸੀ।
ਹਾਂ ਵੀ ਜੀ ਪ੍ਰੈਸ ਦੇ ਇਰਾਦਾ ਹੁੰਦਾ ਫਿਰ ਮਾਲਕ ਨਾ ਆਉਂਦਾ।
ਤੇ ਬਾਈ ਮੌਕੇ ਦੇ ਉੱਤੇ ਮਾਲਕ ਵੀ ਮੌਜੂਦ ਸੀ ਜਾਂ ਆਲੇ ਦੁਆਲੇ ਲੋਕ ਸੀ ਜਿਹੜੇ ਦੁਕਾਨਾਂ ਵਾਲੇ ਜਾਂ ਕੋਈ ਵੀ ਉੱਥੇ, ਤੇ ਉਹਨਾਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਇਹ ਨਾ ਜਸਟ ਇੱਦਾਂ ਇੱਕੋ ਦਮ ਹੀ ਹੋ ਗਿਆ ਅਚਾਨਕ ਹੀ
ਹੂੰ ਉਦੋਂ ਹੂੰ
ਮੌਕੇ 'ਤੇ, ਮਤਲਬ ਜਿਵੇਂ ਹੱਥਾਂ ਪੈਰਾਂ ਦੀ ਪੈ ਜਾਂਦੀ ਬੰਦੇ ਨੂੰ, ਕੀ ਹੋ ਗਿਆ ਕੀ ਹੋ ਗਿਆ ਮਾਰ ਮਾਰਕੀਟ ਦੇ ਵਿੱਚ ਇੱਦਾਂ ਆਹ ਸੀਨ ਹੋਇਆ।
ਹੂੰ ਆਹ ਸੀਨ ਹੋਇਆ।
ਹਾਂਜੀ।
ਤੇ ਉਸ ਤੋਂ ਬਾਅਦ ਹੁਣ ਕਾਨੂੰਨੀ ਕਾਰਵਾਈ ਕੀ ਬਾਈ ਚ ਹੋਈ ਹੈ?
ਕਾਨੂੰਨੀ ਕਾਰਵਾਈ ਬਾਕੀ ਸਰਪੰਚ ਸਾਹਿਬ ਬੈਠੇ ਨੇ ਆਪਣੇ, ਇਹਨਾਂ ਨੇ।
ਹੂੰ ਬਾਈ ਜੀ, ਅ, ਸਰਪੰਚ ਸਾਹਿਬ ਇੱਧਰ ਨੂੰ ਕਰ ਲਓ ਤੁਸੀਂ ਕੁਰਸੀ ਥੋੜ੍ਹੀ ਜਿਹੀ। ਤੇ ਅ, ਬਾਈ ਜੀ, ਅ, ਜਿਸ ਤਰ੍ਹਾਂ ਇਹ ਪਿੰਡ ਦੇ ਵਿੱਚ ਲੜਾਈ ਹੋਈ, ਆਪਾਂ ਅਕਸਰ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ ਕਿ ਹੁਣ ਪ੍ਰਵਾਸੀ ਮਜ਼ਦੂਰ ਪ- ਪਿੰਡ ਦੇ ਨੌਜਵਾਨਾਂ ਉੱਤੇ, ਪੰਜਾਬ ਦੇ ਨੌਜਵਾਨਾਂ ਉੱਤੇ, ਸਿੱਖ ਨੌਜਵਾਨਾਂ ਉੱਤੇ ਹਮਲੇ ਕਰ ਰਹੇ ਨੇ, ਤੇ ਆ ਤੁਹਾਡੇ ਪਿੰਡ ਵੀ ਜਿਹੜੀ ਇਹ ਘਟਨਾ ਵਾਪਰ ਗਈ ਆ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜਿਹੜੇ ਹਮਲੇ ਹੋ ਰਹੇ ਨੇ ਇਹਦੇ ਪਿੱਛੇ ਕੌਣ ਲੱਗਦਾ ਤੁਹਾਨੂੰ, ਕੀ ਸਾਜ਼ਿਸ਼ ਲੱਗਦੀ ਇਹਦੇ ਪਿੱਛੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਦੇ ਵਿੱਚ ਜਿਹੜਾ ਜੀ ਤੁਸੀਂ ਸਵਾਲ ਕੀਤਾ, ਇਹਦੇ ਵਿੱਚ ਵੀ ਅਸੀਂ ਹੁਣ ਜਿਹਦੇ ਹਿਸਾਬ ਲਾਈਏ ਵੀ ਹੁਣ ਜਿਵੇਂ ਸਾਡਾ ਕਵਲਜੀਤ ਭਰਾ ਏ, ਇਹ ਵੇਖੋ ਇਹ ਸਿੰਪਲ ਜਿਹਾ ਬੰਦਾ ਹੈ, ਇੱਕ ਕਰਿਆਨੇ ਦੀ ਦੁਕਾਨ ਕਰਦਾ ਇੱਥੇ, ਕਰਿਆਨੇ ਦੀ ਦੁਕਾਨ 'ਤੇ ਬੈਠਾ ਹੈ।
ਹੂੰ ਹੂੰ
ਇਹਨੇ ਹਾਲਾਂਕਿ ਵੇਖੋ ਆਪਣੀ ਜੇਬ ਦੇ ਵਿੱਚੋਂ ਉਧਾਰ ਉਹਨਾਂ ਨੂੰ ਸੌਦਾ ਪਹਿਲਾਂ ਦਿੱਤਾ ਹੈ।
ਹੂੰ
ਸੌਦਾ ਦੇਣ ਤੋਂ ਬਾਅਦ ਵੇਖੋ ਜਦੋਂ ਪ੍ਰਵਾਸੀਆਂ ਨਾਲ ਹਿਸਾਬ ਕਰਨ ਡਿਆ, ਪੈਸੇ ਦੀ ਲੈਣ ਦੇਣ ਦੀ ਜਦੋਂ ਵਾਰੀ ਆਈ ਹੈ, ਉਦੋਂ ਊਚ ਨੀਚ ਗਲਤ ਵੀ ਬੋਲਣ ਡੇ ਨੇ ਇਹਨੂੰ।
ਹੂੰ
ਚਲੋ ਫਿਰ ਵੀ ਇਹਨੇ ਉਹਨਾਂ ਨੂੰ ਸੈਟਿਸਫਾਈ ਕਰਕੇ ਤੋਰ ਦਿੱਤਾ।
ਹੂੰ
ਕਹਿੰਦੇ ਉਹ ਉਹ ਕਹਿੰਦੇ ਪ੍ਰਵਾਸੀ ਕਹਿੰਦੇ ਵੀ ਅਸੀਂ ਪੈ ਪੈਸੇ ਲੈ ਕੇ ਆਏ ਆ ਫੈਕਟਰੀ ਦੇ ਵਿੱਚੋਂ।
ਹੂੰ
ਫੈਕਟਰੀ ਦੇ ਵਿੱਚੋਂ ਪੈਸੇ ਲੈ ਕੇ ਆਉਣ ਦੀ ਬਜਾਏ ਇਹਨਾਂ ਦਾ ਜਾਂ ਪ੍ਰਵਾਸੀਆਂ ਦਾ ਜਿਹੜਾ ਮਾਲਕ ਹੈ ਵਿਪਨ ਕੁਮਾਰ, ਹਾਲਾਂਕਿ ਉਹਨੂੰ ਇਹ ਸੋਚਣਾ ਚਾਹੀਦਾ ਸੀ ਵੀ ਮੈਂ ਨਹੀਂ ਜ਼ਿੰਮੇਵਾਰੀ 'ਤੇ ਉੱਤੇ ਸੌਦਾ ਜਾ ਰਿਹਾ ਦੁਕਾਨ 'ਤੇ ਮੇਰੀ ਫੈਕਟਰੀ ਦੇ ਵਿੱਚ।
ਹੂੰ ਹੂੰ
ਉਹਨੇ ਸਗੋਂ ਆਉਣ ਦੀ ਇਹਨੂੰ ਪੈਸੇ ਦੇਣ ਦੀ ਬਜਾਏ ਇਹਨੂੰ ਨਾਲ ਭਈਏ ਨੂੰ ਨਾਲ ਲੈ ਕੇ ਉਹਨੇ ਇਹਨੂੰ ਬੁਲਾਇਆ, ਸ਼ੀਸ਼ਾ ਡਾਊਨ ਕਰਕੇ ਗੱਡੀ ਦਾ, ਵੀ ਕਾਲੂ ਗੱਲ ਸੁਣ ਮੇਰੀ।
ਹੂੰ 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 ਹੂੰ
ਇਹਨੂੰ ਇਹ ਸੀ ਵੀ ਸ਼ਾਇਦ ਵੀ ਇਹ ਵੀ ਬਾਣੀਆ ਖੁਦ ਨਾਲ ਆਇਆ ਅਤੇ ਵੀ ਮੈਨੂੰ ਪੈਸੇ ਦੇਵੇਗਾ।
ਪੈਸੇ ਦੇਣ ਆ ਰਹੇ। ਹੂੰ
ਇਹਨੇ ਨੂੰ ਮਗਰ ਭਈਏ ਮੋਟਰਸਾਈਕਲ 'ਤੇ ਉੱਤੇ ਆਏ ਨੇ, ਇਹਨੇ ਯਾਨੀ ਸ਼ੀਸ਼ਾ ਡਾਊਨ ਇਹ ਕੋਲ ਗਿਆ, ਇਹਦੇ ਨਾਲ ਉਹਨੇ ਇੱਕ ਦੋ ਟੁੱਕ ਦੀ ਗੱਲ ਵੀ ਨਹੀਂ ਕੀਤੀ ਹੈਗੀ।
ਹੂੰ ਅੱਛਾ।
ਸਿਰਫ ਸ਼ੀਸ਼ਾ ਡਾਊਨ ਕਰਕੇ ਇਹਨੇ ਨੂੰ ਭਈਏ ਨੇ ਉਹਨਾਂ ਨੂੰ ਇਸ਼ਾਰਾ ਕਰ ਦਿੱਤਾ, ਭਈਏ ਦੇ ਨਾਲ ਹੱਥੀ ਪੈ ਕੇ ਨਿਕਾ ਦੋ ਭਈਏ ਨਾਲ ਇਹ ਹੱਥੀ ਪਈ ਹੋਇਆ, ਇਹ ਅੱਗੋਂ ਇਹ ਇਹ ਵੀ ਮਾਰਨ ਲੱਗ ਪਿਆ ਉਹਨਾਂ ਨੂੰ।
ਹੂੰ ਹੂੰ
ਜਦੋਂ ਦੋ ਇਹਨਾਂ ਨੂੰ ਦੋ ਭਈਆਂ ਦੇ ਹੱਥ 'ਚ, ਇੱਕ ਦੇ ਹੱਥ 'ਚ ਡਾਂਗ ਸੀ, ਇੱਕ ਦੇ ਹੱਥ ਫੈਕਟਰੀ ਦੀ ਹੀ ਐਡੀ ਮੋਟੀ ਰਾਡ ਸੀ, ਜਿਸ ਦਾ ਤਕਰੀਬਨ ਵੇਜ ਤੀਹ ਵਜਨ ਤੀਹ ਤੋਂ ਬੱਤੀ ਕਿਲੋ ਦੇ ਪਲੱਸ ਸੀ ਵਜਨ।
ਹੂੰ ਹੂੰ ਹੂੰ
ਉਹ ਰਾਡ ਇਹਦੇ ਮੁੰਡੇ ਸਿਰ 'ਚ ਵੱਜੀ, ਨਾਲ ਦੀ ਨਾਲੇ ਮੁੰਡਾ ਉੱਥੇ ਗਿਰ ਗਿਆ।
ਹੂੰ
ਹੁਣ ਜੇ ਇਸ ਹਿਸਾਬ ਤੋਂ ਸੋਚਦੇ ਹਾਂ ਆਪਾਂ ਵੀ ਇਹਦਾ ਮਤਲਬ ਫਿਰ ਇਹ ਮਾਲਕ ਹੀ ਕਰਵਾ ਰਹੇ ਨੇ, ਹੋਰ ਤੇ ਕੌਣ ਕਰਵਾ ਰਿਹਾ ਇੱਥੇ?
ਤੇ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਤੁਸੀਂ ਦੱਸ ਰਹੇ ਹੋ ਕਿ ਮਾਲਕ ਫੈਕਟਰੀ ਦੀ ਗੱਡੀ ਲੈ ਕੇ ਨਾਲ ਆਏ ਨੇ, ਤਾਂ ਉਹਨਾਂ ਨੇ ਛੁਡਾਉਣ ਦੀ ਜਾਂ ਕਿਸੇ ਤਰ੍ਹਾਂ ਕੋਈ ਕੋਸ਼ਿਸ਼ ਨਹੀਂ ਕੀਤੀ?
ਉਸਨੇ ਛਡਾਉਣ ਦੀ ਕੀ ਕੋਸ਼ਿਸ਼ ਕੀਤੀ, ਸਗੋਂ ਉਸਨੇ ਕੀ ਕੀਤਾ, ਇਹਦੀ ਦੁਕਾਨ ਦੇ ਅੱਗੇ ਪਹਿਲਾਂ ਗੱਡੀ ਰੋਕੀ, ਜਦੋਂ ਕੁੱਟਮਾਰ ਹੋ ਗਈ ਉਹਨੇ ਗੱਡੀ ਥੋੜ੍ਹੀ ਜਿਹੀ ਬੈਕ ਕਰ ਲਈ, ਫਿਰ ਉੱਥੇ ਖੜ੍ਹਿਆ ਰਿਹਾ, ਨਾ ਉਹਨੇ ਛਡਾਇਆ ਨਾ ਕੁਛ ਕੀਤਾ।
ਹੂੰ ਹੂੰ
ਹਾਲਾਂਕਿ ਇਹ ਇਕੱਲਾ ਸੀ, ਇਹਦਾ ਭਰਾ ਵੀ ਕੋਲ ਨਹੀਂ ਸੀ ਹੈਗਾ।
ਹੂੰ ਹੂੰ
ਚਲੋ ਜੇ ਹੁਣ ਜੇ ਸਿਮਰਜੀਤ ਕੋਲ ਹੁੰਦਾ ਤਾਂ ਇਹਦਾ ਭਾਣਾ ਨਾ ਵਾਪਰਦਾ।
ਹੂੰ ਤੇ ਅ, ਸਰਪੰਚ ਸਾਹਿਬ, ਜਦੋਂ ਅ, ਬਾਈ ਦੇ ਸੱਟਾਂ ਲੱਗ ਜਾਂਦੀਆਂ ਨੇ, ਉਸ ਤੋਂ ਬਾਅਦ ਇਹਨਾਂ ਨੂੰ ਹਸਪੀਟਲ ਕੌਣ ਲੈ ਕੇ ਜਾਂਦਾ, ਕਿਵੇਂ ਪਤਾ ਲੱਗਦਾ ਵੀ ਐਵੇਂ?
ਉਸ ਤੋਂ ਬਾਅਦ ਮੈਨੂੰ ਇਹਤੇ ਸਿਮਰਜੀਤ ਨੇ ਮੈਨੂੰ ਫੋਨ ਕੀਤਾ, ਮੈਂ ਇੱਥੇ ਨੇੜੇ ਸੀ, ਮੈਂ ਆ ਗਿਆ ਇਹਨਾਂ ਦੇ ਵਿੱਚ।
ਹੂੰ।
ਮੈਂ ਆ ਕੇ ਮੈਂ ਸਿਮਰਜੀਤ ਸਿੰਘ ਨੂੰ ਮੈਂ ਕਿਹਾ, ਮੈਂ ਵੀ ਆਪਣੇ ਭਰਾ ਨੂੰ ਤੂੰ ਹਸਪੀਟਲ ਲੈ। ਮੈਂ ਇਹਨੇ ਜਾ ਕੇ ਉੱਧਰ ਮੈਂ ਬਈਆਂ ਵਾਲੀ ਸਾਈਡ ਗਿਆ ਵਾਂ, ਜਿਹਦੇ ਵਿੱਚੋਂ ਚਾਰ ਬਈਏ ਜਾ ਕੇ ਮੈਂ ਰਾਜਲੇ ਪਿੰਡ ਦੇ ਕੋਲੋਂ ਜਾ ਕੇ ਫੜੇ ਨੇ।
ਨਹੀਂ, ਭੱਜ ਗਏ ਸੀ ਉਹ ਮੌਕੇ ਤੋਂ?
ਬਾਣੀਏ ਨੇ ਖੁਦ ਪਵਾਏ ਨੇ, ਭਜਾਏ ਨੇ, ਬੈਗ ਚੁਕਾ ਤੇ ਕਹਿੰਦੇ ਵੀ ਜਾਓ ਤੁਸੀਂ।
ਹੂੰ ਹੂੰ
ਚਾਰ ਭਈਏ ਮੈਂ ਜਾ ਕੇ, ਮੇਰੇ ਨਾਲ ਇੱਕ ਮੇਰਾ ਬ੍ਰਦਰ ਹੈ ਤਸਵੀਰ ਸਿੰਘ, ਪਿੰਡ ਦਾ ਹੀ ਹੈ, ਇੱਕ ਮੇਰਾ ਬ੍ਰਦਰ ਹੈ ਰਮਨ ਗੋਇਲ।
ਹੂੰ ਹੂੰ
ਅਸੀਂ ਤਿੰਨਾਂ ਜਣਿਆਂ ਨੇ ਜਾ ਕੇ ਚਾਰ ਭਈਏ ਟੋਡਰ ਰਾਜਲੇ ਪਿੰਡ ਦੇ ਸੂਏ ਤੋਂ ਫੜੇ ਨੇ, ਤਿੰਨ ਫੜੇ ਨੇ ਟੋਡਰਪੁਰ ਜਾ ਕੇ, ਟੋਡਰਪੁਰ ਦੇ ਕੋਲ ਰਸਤੇ 'ਚ ਜਾ ਕੇ, ਦੋ ਫੜੇ ਨੇ ਸਾਡੇ ਕੋਲ ਸਕੂਲ ਪੈਂਦਾ ਹੈ ਕਿ ਕੈਰੀਅਰ ਪਬਲਿਕ ਸਕੂਲ।
ਹੂੰ ਹੂੰ ਮਤਲਬ ਤੁਸੀਂ ਉਹ ਸਾਰੇ ਬੰਦੇ ਅੱਡੋ ਅੱਡੇ ਰਸਤਿਆਂ ਤੋਂ ਜਾਂਦੇ ਫੜੇ ਨੇ, ਵੀ ਜਿਵੇਂ ਉਹ ਇਸ ਤਰ੍ਹਾਂ ਭੱਜੇ ਹੋਣ ਕਿ ਫੜੇ ਨਾ ਜਾਈਏ ਇਕੱਠੇ ਕਿਤੇ।
ਵੀ ਅਲੱਗ-ਅਲੱਗ ਹੋ ਗਏ, ਉਹਨਾਂ ਨੂੰ ਅਸੀਂ ਅਸੀਂ ਫੜੇ ਨਹੀਂ ਜਾਣੇ, ਅਲੱਗ-ਅਲੱਗ ਚਲੇ ਜਾਂਦੇ ਹਾਂ ਅਸੀਂ, ਪਰ ਘੇਰਾ ਘੂਰਾ ਪਾ ਕੇ ਸਾਰੇ ਬੰਦਿਆਂ ਨੇ ਫੜ ਲਈ।
ਹੂੰ ਹੂੰ ਤੁਸੀਂ ਫੜ ਲਏ, ਫਿਰ ਤੁਸੀਂ ਫੜਨ ਤੋਂ ਬਾਅਦ ਵੀ ਉਹਨਾਂ ਨੂੰ ਕੁਛ ਪੁੱਛਿਆ ਕੋਈ?
ਫੜਨ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ, ਇੰਨੇ 'ਚੋਂ ਉਹ ਵੀ ਆ ਗਏ, ਉਹ ਇਹਨਾਂ ਸਾਰੇ ਭਈਆਂ ਨੂੰ ਨਾਲ ਬਿਠਾ ਕੇ ਲੈ ਗਏ।
ਹੂੰ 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 ਤੇ ਇਹ ਕੀ ਪੁਲਿਸ ਦੇ ਦੁਆਰਾ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੇ ਸਾਡਾ ਬਹੁਤ ਸਾਥ ਦਿੱਤਾ, ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ
ਜਿਹੜੀ ਬਣਦੀ ਧਾਰਾ ਲੱਗਦੀ ਸੀ ਇਹਦੇ ਉੱਤੇ, ਇਰਾਦਾ ਕਤਲ ਸੀ, ਇਹਨੂੰ ਮਾਰਨ ਦੀ ਕੋਸ਼ਿਸ਼ ਉਹਦੇ 'ਚ ਆਏ ਸੀ ਅਤੇ ਉਹੀ ਧਾਰਾ ਉਹਨੇ ਪ੍ਰਸ਼ਾਸਨ ਨੇ ਸਾਡੇ ਹੱਕ 'ਚ ਕੀਤੀ ਜੀ।
ਹੂੰ ਹੂੰ ਤੇ ਹੁਣ ਡਾਕਟਰ ਕੀ ਕਹਿੰਦੇ ਨੇ, ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਬਹੁਤ ਗੰਭੀਰ ਸੱਟਾਂ ਨੇ, ਡਾਕਟਰਾਂ ਨੇ ਕੀ ਕਿਹਾ ਬਾਈ ਦੇ ਬਾਰੇ?
ਡਾਕਟਰ ਸਾਹਿਬ ਨੇ ਚਲੋ ਸਾਨੂੰ ਛੁੱਟੀ ਤਾਂ ਦੇਤੀ, ਪਰ ਉਹ ਕਹਿੰਦੇ ਵੀ ਇਹ ਰੈਸਟ ਕਰਨੀ ਪਏਗੀ, ਕਮ ਸੇ ਕਮ ਮਹੀਨਾ ਵੀ ਲੱਗ ਸਕਦਾ, ਡੇਢ ਮਹੀਨਾ ਵੀ ਲੱਗ ਸਕਦਾ ਇਹਨਾਂ ਨੂੰ ਠੀਕ ਹੋਣ 'ਤੇ ਜੀ।
ਹੂੰ ਹੂੰ ਤੇ ਬਾਈ ਫਿਰ ਇਸ ਤਰ੍ਹਾਂ ਤਾਂ ਇਹਨਾਂ ਦਾ ਜਿਹੜਾ ਇੱਕ ਦੁਕਾਨਦਾਰੀ ਸੀ ਉਹ ਵੀ ਬੰਦ ਰਹੂਗੀ ਇੰਨਾ ਚਿਰ, ਕੋਈ ਕਮਾਈ ਦਾ ਹੋਰ ਸਾਧਨ ਹੈਗਾ ਘਰ ਦੇ ਵਿੱਚ?
ਹਾਂਜੀ। ਨਹੀਂ, ਹੋਰ ਬਸ ਚਾਰ ਪੰਜ ਏਕੜ ਜ਼ਮੀਨ ਏ ਅਤੇ ਜਾਂ ਬਸ ਉਹ ਆਪਣੇ ਦੁਕਾਨ ਦਾ ਸਾਧਨ, ਸਾਰਾ ਇਹਦਾ ਕੰਮ ਹੀ ਠੱਪ ਹੋ ਗਿਆ ਜੀ।
ਹੂੰ ਬੱਚੇ ਫਿਰ ਪਾਲਣੇ ਉਹ ਬਹੁਤ ਔਖੇ ਨੇ ਇਸ ਇਸ ਤਰ੍ਹਾਂ ਦੇ।
ਲੋਕਾਂ ਨੇ ਅੱਜ ਦੀ ਮਹਿੰਗਾਈ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਵੀ ਕਿਵੇਂ ਕੀ ਕਰ ਸਕਦਾ ਕੋਈ, ਕੀ ਕਰੇਗਾ।
ਹੂੰ ਬਾਈ ਜੀ, ਜਿਸ ਤਰ੍ਹਾਂ ਹੁਣ ਪ੍ਰਵਾਸੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਕਿਉਂ? ਮਤਲਬ ਕਿ ਉਹਨਾਂ ਦਾ ਖੌਫ ਹੈ ਜਿਹੜਾ ਪੁਲਿਸ ਦੇ ਦਾ ਖੌਫ ਹੈ, ਜਾਂ ਫਿਰ ਉਹਨਾਂ ਨੂੰ ਕਿਸੇ ਪ੍ਰਸ਼ਾਸਨ ਦਾ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ, ਕੀ ਲੱਗਦਾ ਵੀ ਕਿਉਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ?
ਅਸੀਂ ਤਾਂ ਵੇਖੋ, ਮੈਂ ਤਾਂ ਇੱਕ ਸਰਪੰਚ ਹੋਣ ਦੇ ਨਾਤੇ ਇੱਕ ਰਿਕੁਐਸਟ ਕਰਦਾ ਪੰਜਾਬ ਸਰਕਾਰ ਅੱਗੇ ਵੀ ਇਹਨਾਂ ਨੂੰ ਨੱਥ ਪਾਈ ਜਾਏ
ਹੂੰ ਹੂੰ
ਵੱਧ ਤੋਂ ਵੱਧ ਜੀ, ਕਿਉਂਕਿ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਨੁਕਸਾਨ ਕਰਨਗੇ ਸਾਡਾ।
ਹੂੰ ਤੇ ਅ, ਜਿਸ ਤਰ੍ਹਾਂ ਬਾਈ ਤੁਸੀਂ ਇਹ ਅ, ਘਟਨਾ ਦੱਸੀ ਹੈ, ਇਸ ਘਟਨਾ ਦੇ ਵਿੱਚ ਪ੍ਰਵਾਸੀ ਨੇ ਜਿਹੜੇ ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਹੀ ਲਿਆ ਗਿਆ, ਤੇ ਜਿਹੜਾ ਉਹ ਫੈਕਟਰੀ ਦਾ ਮਾਲਕ ਹੈ ਜਿਸ ਦਾ ਤੁਸੀਂ ਨਾਂ ਦੱਸ ਰਹੇ ਹੋ, ਉਹ ਫੈਕਟਰੀ ਮਾਲਕ ਦੇ ਉੱਤੇ ਵੀ ਕੋਈ ਕਾਰਵਾਈ ਹੋਈ ਹੈ?
ਹਾਂਜੀ ਹਾਂ, ਉਹ ਸੇਮ ਧਾਰਾ ਵਿਪਨ ਕੁਮਾਰ ਦੇ ਉੱਪਰ ਲੱਗੀਆਂ ਨੇ।
ਵੀ ਉਹਨਾਂ ਨੂੰ ਵੀ ਮਤਲਬ ਉਸ ਪਰਚੇ ਦੇ ਵਿੱਚ ਸ਼ਾਮਲ ਕਰ ਲਿਆ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜੇ ਬਾਈ ਹੋਰਾਂ ਦੇ ਸੱਟਾਂ ਲੱਗਣ ਤੋਂ ਬਾਅਦ ਹੁਣ ਇਹਨਾਂ ਨੂੰ ਮਹੀਨਾ ਰੈਸਟ ਦੇ ਦੇਖੋ ਦੱਸਿਆ ਗਿਆ ਹੈ ਨਾ, ਤੇ ਉਸ ਤੋਂ ਬਾਅਦ ਮਹੀਨਾ ਬਾਈ ਹੋਰਾਂ ਦਾ ਕੰਮਕਾਰ ਵੀ ਛੁੱਟੂਗਾ, ਤੇ ਉਸ ਤੋਂ ਹੁਣ ਭਈਏ ਨੇ ਜਿਹੜੇ ਪੈਸੇ ਦੇਣੇ ਸੀ ਉਹਦੇ ਬਾਰੇ ਵੀ ਕੋਈ ਗੱਲਬਾਤ ਹੋਈ ਹੈ ਕਿ ਉਹ ਜਿਹੜੇ ਪੈਸੇ ਨੇ ਦੇ ਦਿੱਤੇ ਜਾਣਗੇ ਕਿਵੇਂ ਜਾਂ ਕਿਵੇਂ ਨਾ?
ਹਾਂਜੀ। ਵੇਖੋ ਜੀ, ਅਸੀਂ ਤਾਂ ਫੈਕਟਰੀ ਮਾਲਕ ਨੂੰ ਵੀ ਫੜਾਂਗੇ ਜੀ,
ਹੂੰ
ਉਹਨੂੰ ਕਹਾਂਗੇ ਵੀ ਜੋ ਇਹਦਾ ਹਿਸਾਬ ਕਿਤਾਬ, ਇਹਦਾ ਹਿਸਾਬ ਕਿਤਾਬ ਪੂਰਾ ਕਰੋ।
ਹੂੰ ਤੇ ਇਹਦੇ ਇਲਾਜ ਬਾਰੇ ਵੀ ਕੋਈ ਕਿਹਾ ਉਦੋਂ ਵੀ ਗੱਲ ਕਿ ਉਹ ਗੱਲਬਾਤ ਉਹ ਫੈਕ
ਸਾਰਾ ਕੁਛ ਹੋਏਗਾ ਜੀ। ਹਾਂਜੀ ਹਾਂ, ਅਸੀਂ ਸਾਰਾ ਕੁਛ ਉਹਨੂੰ ਕਹਿ ਦੱਸ ਦਿੱਤਾ, ਆਲਰੇਡੀ ਕਹਿ ਦਿੱਤਾ ਵੀ ਇੰਨਾ ਮੁੰਡੇ 'ਤੇ ਖਰਚਾ ਆ ਗਿਆ, ਇੰਨਾ ਸਮੇਂ ਤੱਕ ਇਹਨੇ ਹੁਣ ਘਰ ਰਹਿਣਾ, ਸਾਰਾ ਕੁਝ ਦੱਸਤਾ ਜੀ।
ਹੂੰ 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 ਤੇ ਫੈਕਟਰੀ ਮਾਲਕ ਦਾ ਕੀ ਜਵਾਬ ਸੀਗਾ?
ਬਸ ਉਹ ਤਾਂ ਹੁਣ ਫੋਨ ਹੀ ਬੰਦ ਕਰ ਗਿਆ। ਉਹ ਤਾਂ ਹੁਣ ਉਹਦੇ ਜਿਹੜੇ ਨਾਲ ਸੱਜਣ ਬੇਲੀ ਉਹਦੇ ਆਉਂਦੇ ਨੇ ਸਾਡੇ, ਮੇਰੇ ਕੋਲ ਸਾਡੇ ਘਰੇ ਆਉਂਦੇ ਨੇ ਵੀ ਇੰਝ ਨਹੀਂ ਇੰਝ ਕਰੋ, ਸੁਲ੍ਹਾ ਕਰ ਲਓ।
ਹੂੰ
ਮੈਂ ਕਿਹਾ ਵੀ ਤੁਸੀਂ ਆਪ ਘਰ ਜਾ ਕੇ ਉਹਨਾਂ ਦੇ ਕਰ ਲਓ ਸੁਲ੍ਹਾ, ਮੈਂ ਕਿਹਾ ਮੈਨੂੰ ਕੀ ਕਹਿੰਦੇ ਹੋ।
ਹੂੰ ਨਹੀਂ, ਸੁਲ੍ਹਾ ਵਾਲੀ ਤਾਂ ਗੱਲ ਹੀ ਨਹੀਂ। ਕੱਲ੍ਹ ਜਿਸ ਤਰ੍ਹਾਂ ਨੁਕਸਾਨ ਕੀਤਾ ਗਿਆ ਬਾਈ ਦਾ, ਇਹ ਇਹ ਜਿਸ ਤਰ੍ਹਾਂ ਸੱਟ ਮਾਰੀ ਗਈ ਹੈ, ਉਹ ਸੱਟ ਸਿਰ ਦੇ ਸੱਟ ਤਾਂ ਅੱਜ ਕੱਲ੍ਹ ਬੰਦੇ ਦੇ ਵਿੱਚ ਹੈ ਹੀ ਕੀ ਹੈ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਜਾਂਦੀ ਤਾਂ ਫਿਰ ਕੌਣ ਜ਼ਿੰਮੇਵਾਰ ਸੀ?
ਇਹ ਤਾਂ ਹੁਣ ਵੇਖੋ ਮਾਲਕ ਨੂੰ ਪਤਾ ਹੋਵੇ ਜਿਹਨੇ ਕਰਵਾਇਆ।
ਹੂੰ ਸੋ ਕਿਤੇ ਨਾ ਕਿਤੇ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ, ਬਹੁਤ ਫਿਕਰ ਕਰਨ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਹਰ ਰੋਜ਼ ਜਿਹੜੇ ਹਮਲੇ ਹੋ ਰਹੇ ਨੇ ਪੰਜਾਬ ਦੇ ਲੋਕਾਂ ਦੇ ਉੱਤੇ, ਲਗਾਤਾਰ ਸਿੱਖ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ ਹੈ ਪ੍ਰਵਾਸੀਆਂ ਦੇ ਵੱਲੋਂ, ਜਿਹੜੇ ਪ੍ਰਵਾਸੀ ਪੰਜਾਬ ਦੇ ਉੱਤੇ ਆਪਣਾ ਦਾਅਵਾ ਠੋਕਣਾ ਚਾਹੁੰਦੇ ਨੇ ਕਿ ਹਾਂ ਪੰਜਾਬ ਦੇ ਉੱਤੇ ਸਾਡਾ ਰਾਜ ਹੈ। ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਨੂੰ ਕਿਸੇ ਦਾ ਖੌਫ ਹੀ ਨਹੀਂ, ਕਿਸੇ ਪੁਲਿਸ ਪ੍ਰਸ਼ਾਸਨ ਦਾ ਜਾਂ ਕਿਸੇ ਵੀ ਦਾ ਖੌਫ ਹੀ ਨਹੀਂ ਕਿ ਕੱਲ੍ਹ ਨੂੰ ਜੇਕਰ ਅਸੀਂ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਹਾਂ ਤਾਂ ਸਾਡਾ ਅੰਜਾਮ ਕੀ ਹੋਊਗਾ। ਸੋ ਬੜੀ ਜਿਹੜੀ ਇੱਕ ਫਿਕਰ ਕਰਨ ਵਾਲੀ ਗੱਲ ਹੈ। ਪੰਜਾਬ ਦੇ ਵਿੱਚੋਂ ਪਿੱਛੇ ਇੱਕ ਲਹਿਰ ਉੱਠੀ ਸੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ, ਤਾਂ ਉਸ ਲਹਿਰ ਤੋਂ ਬਾਅਦ ਵੀ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਠੱਲ ਪੈਂਦੀ ਨਹੀਂ ਦਿਖਾਈ ਦੇ ਰਹੀ ਕਿ ਪ੍ਰਵਾਸੀ ਨੇ ਜਿਹੜੇ ਉਹ ਅਜਿਹੀਆਂ ਘਟਨਾਵਾਂ ਤੋਂ ਬਾਜ਼ ਆ ਜਾਣ। ਸਗੋਂ ਦਿਨ ਪ੍ਰਤੀ ਦਿਨ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ ਕਿ ਪੰਜਾਬ ਦੇ ਨੌਜਵਾਨਾਂ ਦੀ ਪ੍ਰਵਾਸੀਆਂ ਦੇ ਦੁਆਰਾ ਕੁੱਟਮਾਰ ਕੀਤੀ ਜਾ ਰਹੀ ਹੈ। ਤੁਹਾਡੀ ਇਹ ਜਿਹੜੀ ਰਾਏ ਹੈ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦਿਓ ਕਿ ਕਾਰਨ ਕੀ ਹੈ, ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਇੱਕ ਉਹਨਾਂ ਦੀ ਜਿਹੜੀ ਸਾਈਕੋਲੋਜੀ ਹੈ ਜਾਂ ਫਿਰ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ ਜਿਸ ਕਰਕੇ ਉਹ ਬੇਖੌਫ ਹੋ ਕੇ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।